ਬਲਰ ਕਰੇਗਾ ਫਿਰ ਬਾਅਦ ਚ?
ਹੋਰ।
ਕਰ ਲਓ, ਖਿੱਚ ਕੇ ਰੱਖ ਲਓ। ਬਲਰ ਕਿੱਥੇ ਕਰਦਾ ਰਹੇਗਾ?
ਹੋਣੇ ਹੋਰ ਕੀ ਚੱਲੇ ਮੌਕੇ ਤੇ।
ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਪਠਾਨਕੋਟ ਦੇ ਵਿੱਚ ਖੂਨੀ ਝੜਪ ਹੁੰਦੀ ਹੈ, ਜਿਸ ਤੋਂ ਬਾਅਦ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਚੜ੍ਹੀ ਜਵਾਨੀ ਦੇ ਵਿੱਚ ਮਾਪਿਓ ਦੇ ਇਸ ਪੁੱਤ ਨੇ ਦੁਨੀਆ ਦੇ ਵਿੱਚ ਲੱਖਾਂ ਸੁਪਨੇ ਸਜਾਏ ਸਨ, ਪਰ ਉਹ ਸਾਰੇ ਸੁਪਨੇ ਖੇਰੂ ਖੇਰੂ ਹੋ ਚੁੱਕੇ ਨੇ, ਕਿਉਂਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਕੁਝ ਨੌਜਵਾਨਾਂ ਦੇ ਝੁੰਡ ਦੇ ਵੱਲੋਂ ਇਸ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਮਲੇ ਤੋਂ ਬਾਅਦ ਗੰਭੀਰ ਹਾਲਤ ਦੇ ਵਿੱਚ ਜਦੋਂ ਇਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ, ਤਾਂ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਬੇਹੱਦ ਮੰਦਭਾਗੀ ਖਬਰ ਹੈ ਕਿ ਆਖਿਰਕਾਰ ਬਦਮਾਸ਼ਾਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਪਠਾਨਕੋਟ ਦੇ ਵਿੱਚ ਸ਼ਰੇਆਮ ਖੂਨ ਦੀ ਹੋਲੀ ਖੇਡੀ ਗਈ ਹੈ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਪਿੰਡ ਮਨਵਾਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਰੋਂਦੇ ਕੁਰਲਾਉਂਦੇ ਹੋਏ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ। ਉਸ ਮਾਂ ਦਾ, ਉਸ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾਂਦਾ ਜਿਨ੍ਹਾਂ ਦਾ ਜਵਾਨ ਪੁੱਤ ਜਿਹੜਾ ਹੈ ਇਸ ਤਰ੍ਹਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਉੱਤੇ ਹਮਲਾ ਕਰਕੇ ਮਾਰ ਦਿੱਤਾ ਹੋਵੇ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਹ ਜੋ ਜਾਣਕਾਰੀ ਮਿਲੀ ਹੈ, ਕੁਝ ਹੋਰ ਨੌਜਵਾਨ ਵੀ ਇਸ ਘਟਨਾਕ੍ਰਮ ਦੇ ਵਿੱਚ ਜ਼ਖਮੀ ਹੋਏ ਨੇ। ਹਮਲਾ ਕਰਨ ਤੋਂ ਬਾਅਦ ਇਹ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉਸ ਲੜਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਕਿ ਜਵਾਨ ਮਾਪਿਓ ਦਾ ਪੁੱਤ ਸੀ, ਪਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਆਪਣੇ ਪੁੱਤ ਦਾ ਦੁੱਖ ਇਸ ਦੇ ਪਰਿਵਾਰਕ ਮੈਂਬਰਾਂ ਤੋਂ ਸਹਿਆ ਨਹੀਂ ਜਾ ਰਿਹਾ ਤੇ ਰੋਂਦੇ ਕੁਰਲਾਉਂਦੇ ਹੋਏ ਮਾਪੇ ਅਤੇ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ।
ਇੱਕ ਪੇਸ਼ੈਂਟ ਆਇਆ ਸੀਗਾ ਪੰਕਜ ਨਾਮ ਦਾ ਨਾ, ਅਤੇ ਕਾਫੀ ਬੰਦੇ ਸੀਗੇ ਉਹਨਾਂ ਦੇ ਨਾਲ। ਉਹ ਗੱਲ ਇਹ ਸੀਗੀ ਕਿ ਕੋਈ ਉਹਨਾਂ ਦੇ ਅਟੈਂਡੈਂਟ ਦੱਸ ਦੱਸ ਰਹੇ ਸੀਗੇ ਕਿ ਲੜਾਈ ਝਗੜੇ ਦਾ ਕੇਸ ਸੀਗਾ ਅਤੇ ਉਹ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਸਿਰ 'ਤੇ, ਲੱਤਾਂ 'ਤੇ, ਬਾਹਾਂ 'ਤੇ, ਲਗਭਗ ਹਰ ਅੰਗ 'ਤੇ ਸੱਟ ਲੱਗੀ ਹੋਈ ਸੀਗੀ ਉਹਦੇ, ਅਤੇ ਕਾਫੀ ਗੰਭੀਰ ਹਾਲਤ ਦੇ ਵਿੱਚ ਸੀਗਾ ਔਰ ਉਹਦਾ ਟਰੀਟਮੈਂਟ ਕਰਦੇ ਦੌਰਾਨ ਹੀ ਵਿਦਇਨ ਪੰਜ ਤੋਂ ਦਸ ਮਿੰਟ ਉਹ ਐਕਸਪਾਇਰ ਕਰ ਗਿਆ।
ਕੀ ਕਾਰਨ ਕੀ ਲੱਗਦਾ ਜੀ, ਕਿਸ ਤਰ੍ਹਾਂ ਹੋਈ ਹੈ?
ਫਿਲਹਾਲ ਤਾਂ ਉਹਦੇ ਕਾਫੀ ਸਿਰ ਦੇ ਵਿੱਚ ਡੂੰਘੀਆਂ ਸੱਟਾਂ ਸੀਗੀਆਂ ਅਤੇ ਬਾਕੀ ਉਹਦਾ ਪੋਸਟਮਾਰਟਮ ਦੇ ਬਾਅਦ ਹੀ ਸਹੀ ਪਤਾ ਲੱਗ ਪਾਏਗਾ ਕਿ ਕਿਸ ਕਾਰਨ ਡੈਥ ਹੋਈ ਹੈ।
ਕੋਈ ਵੈਪਨ ਵਗੈਰਾ ਕਿਹੜਾ ਕੋਈ ਯੂਜ਼ ਕੀਤਾ ਹੋਏਗਾ?
ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ।
ਮਾਮਲਾ ਹੈਗਾ ਜਿਹੜਾ ਅੱਜ ਇੱਥੇ ਹੋਇਆ ਜੀ?
ਅਹ ਮੌਕੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਅਹ ਦੋ ਪਾਰਟੀਆਂ ਆਪਸ ਵਿੱਚ ਦਾਤਰ ਦੂਤਰ ਚਲਾਏ ਇਹਨਾਂ ਨੇ, ਲੜੀਆਂ ਨੇ। ਇੱਥੇ ਮਨਵਾਲ ਆਏ ਆ, ਦੇਖਿਆ ਕਿ ਖੂਨ ਕਾਫੀ ਡੁੱਲਾ ਪਿਆ ਸੀਗਾ। ਮੌਕੇ ਤੋਂ ਹਸਪੀਟਲ ਲੈ ਗਏ ਆ ਮੁੰਡਾ ਪੰਕੂ ਨੂੰ, ਜੋ ਵੀ ਸੱਟ ਵਗੈਰਾ ਲੱਗੀ ਹੈ। ਜਾਂਚ ਜਾਰੀ ਹੈ, ਬਾਕੀ ਪਤਾ ਕਰਕੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਦੇ ਦਾਂਗੇ।
ਸਰ, ਕਿੰਨੇ ਆਰੋਪੀ ਸੀ ਟੋਟਲ ਕੁਛ ਪਤਾ ਨਹੀਂ?
ਅਜੇ ਜਿਹੜੇ ਫਸਟ ਇਨਫੋਰਮੇਸ਼ਨ ਮਿਲੀ ਹੈ, ਕੋਈ ਚਾਰ ਜਾਂ ਪੰਜ ਬੰਦੇ ਦੱਸਦੇ ਨੇ, ਇੱਕ ਬੰਨੇ ਇੱਕ ਬੰਨੇ ਦੋ ਜਾਂ ਤਿੰਨ ਸੀਗੇ। ਉਹ ਕਲੀਅਰ ਕਰ ਰਹੇ ਆ, ਵੈਰੀਫਾਈ ਕਰਕੇ ਦੱਸਦਾ।
ਤੇ ਸਰ, ਕੀ ਸਿਚੁਏਸ਼ਨ ਹੈ ਜਿਹਦੇ 'ਚ?
ਸਿਚੁਏਸ਼ਨ ਨੂੰ ਪਤਾ ਕਰ ਰਹੇ ਆ, ਜੇ ਮੌਕੇ ਤੇ ਆਏ ਆ, ਹਸਪੀਟਲ ਜਾ ਕੇ ਪਤਾ ਲੈਂਦੇ ਆ, ਬਿਆਨ ਲੈ ਕੇ ਜੋ ਵੀ ਬਣਦੀ ਕਾਰਵਾਈ ਅਗਲੀ ਉਹ ਉਹਦੇ ਮੁਤਾਬਕ ਜਿਹੜਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ।